ਬਿਲਾਵਲ ਮਹੱਲਾ ਪਹਿਲਾ। ਗੁਰ ਬਚਨੀ ਮਨ ਸਹਿਜ ਧਿਆਨੇ।
ਹੇ ਭਾਈ, ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣ ਵਾਲੇ ਪੁਰਖ ਜਿਹੜੇ ਹੈ, ਉਹਨਾਂ ਦਾ ਮਨ ਸਹਿਜ ਸਰੂਪ ਦੇ ਧਿਆਨ 'ਚ ਲੱਗ ਜਾਂਦਾ ਹੈ। ਸੁਤੇ ਹੀ ਮਹਾਰਾਜ ਨੂੰ ਧਿਆਉਂਦੇ ਰਹਿੰਦੇ ਹੈ। ਗੁਰਬਚਨੀ ਗੁਰੂ ਦੇ ਬਚਨਾਂ ਕਰਕੇ ਹੀ ਮਨ ਸਿਰੋਮਣੀ ਜੋ ਸਰੂਪ ਹੈ, ਉਹਦੇ ਨਿਰਜਤਨ ਧਿਆਨ ਜੁੜਿਆ ਰਹਿੰਦਾ ਹਰ ਵਕਤ।
ਹਰ ਕੈ ਰੰਗ ਰਤਾ ਮਨ ਮਾਨੇ।
ਜਿਨ੍ਹਾਂ ਦਾ ਮਨ ਹਰੀ ਦੇ ਪ੍ਰੇਮ 'ਚ ਰੰਗਿਆ ਜਾਂਦਾ ਹੈ, ਉਹਨਾਂ 'ਚ ਵਾਹਿਗੁਰੂ ਦਾ ਹੀ ਮਨ ਮੰਨ ਜਾਂਦਾ ਹੈ ਕਿ ਇਹਨੂੰ ਹੁਣ ਮੇਲ ਲਈਏ ਆਪ ਦੇ ਵਿੱਚ। ਜੋ ਹਰੀ ਦਾ ਨਾਮ ਮੰਨਣ ਕਰਨ ਵਿੱਚ ਮੰਨ ਗਿਆ ਹੈ, ਉਹ ਹਰੀ ਦੇ ਰੰਗ ਆਨੰਦ ਵਿੱਚ ਰੰਗਿਆ ਗਿਆ ਹੈ ਰੂਪ ਵਿੱਚ।
ਮਨਮੁਖ ਭਰਮ ਭੁੱਲੇ ਬਉਰਾਨੇ।
ਜਿਹੜੇ ਮਨਮੁਖ ਲੋਕ ਹੈ, ਉਹ ਤਾਂ ਬੌਰਾਨੇ ਕਮਲੇ ਹੈ, ਉਹ ਭਰਮ ਵਿੱਚ ਭੁੱਲ ਰਹੇ ਹਨ।
ਹਰ ਬਿਨ ਕਿਉ ਰਹੀਐ ਗੁਰ ਸ਼ਬਦ ਪਛਾਨੇ।
ਹੇ ਭਾਈ, ਹਰੀ ਦੇ ਨਾਮ ਜਪੇ ਤੋਂ ਬਿਨਾਂ ਕਿਉਂ ਰਹੀਏ ਤੇ ਗੁਰੂ ਸਾਹਿਬ ਦੇ ਉਪਦੇਸ਼ ਪਛਾਣੇ ਤੋਂ ਬਿਨਾਂ ਕਿਵੇਂ ਰਹੀਏ, ਜੀਵਨ ਕਰੀਏ? ਨਹੀਂ ਰਿਹਾ ਜਾ ਸਕਦਾ। ਹਰ ਬਿਨ ਹਰੀ ਦੇ ਅੱਗੇ ਬੇਨਤੀ ਕਰੀਏ ਕਿ ਮਹਾਰਾਜ, ਆਪਦੇ ਦਰਸ਼ਨਾਂ ਤੋਂ ਬਿਨਾਂ ਅਸੀਂ ਕਿਵੇਂ ਰਹਿ ਸਕੀਏ? ਤੇ ਗੁਰ ਸ਼ਬਦ ਪਛਾਣੇ ਬਿਨਾਂ, ਗੁਰੂ ਸਾਹਿਬ ਦੇ ਸ਼ਬਦ ਪਛਾਣੇ ਤੋਂ ਬਿਨਾਂ ਹਰੀ 'ਚ ਕਿਵੇਂ ਰਹੋਗੇ? ਪਹਿਲਾਂ ਗੁਰੂ ਸਾਹਿਬ ਦੇ ਸ਼ਬਦ ਦੀ ਪਛਾਣ ਕਰੋ, ਫਿਰ ਹਰੀ ਦੇ ਅੱਗੇ ਬੇਨਤੀ ਕਰੋ, ਫਿਰ ਹਰੀ ਤੋਂ ਬਿਨਾਂ ਕਿਵੇਂ ਜੀਵਿਆ ਜਾਵੇ? ਆਪਣਾ ਜੀਵਨ ਹੀ ਹਰੀ ਹੈ। ਇਉਂ ਗੁਰੂ ਸਾਹਿਬ ਦੇ ਸ਼ਬਦ ਪਛਾਣੇ ਤੋਂ ਬਿਨਾਂ ਹਰੀ ਵਿੱਚ ਕਿਵੇਂ ਰਹਿ ਸਕਾਂਗੇ? ਵਾਹਿਗੁਰੂ ਜੀ ਤਾਂ ਹੀ ਅਭੇਦ ਹੋ ਕੇ ਰਹਾਂਗੇ ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਪਛਾਣਾਂਗੇ।
ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਵਾਹਿਗੁਰੂ ਦੇ ਦਰਸ਼ਨ ਤੋਂ ਬਿਨਾਂ ਕਿਵੇਂ ਜੀਵੀਏ? ਜੀਵਿਆ ਨਹੀਂ ਜਾਂਦਾ ਹੈ।
ਹਰ ਬਿਨ ਜੀ ਹਰ ਬਿਨ ਜੀਅਰਾ ਰਹਿ ਨਾ ਸਕੈ ਖਿਨ।
ਹਰੀ ਦੀ ਪ੍ਰਾਪਤੀ ਤੋਂ ਬਿਨਾਂ ਖਿਣ ਜਿੰਨਾ ਚਿਰ ਵੀ ਘੱਟ ਸ਼ਬਦ ਕਿਉਂ ਦੋ ਖਿਣ ਗੁਜ਼ਰ ਜਾਂਦੇ ਹੈ, ਇੰਨਾ ਚਿਰ ਵੀ ਹਰੀ ਦੀ ਪ੍ਰਾਪਤੀ ਬਿਨਾਂ ਇਹ ਸਾਡਾ ਰਿਹਾ ਰਹਿ ਨਹੀਂ ਸਕਦਾ ਹੈ।
ਸਤਿਗੁਰ ਬੂਝ ਬੁਝਾਈ।
ਇਹ ਸਤਿਗੁਰੂ ਜੀ ਨੂੰ ਬੂਝ ਸਿੱਖਿਆ, ਕਿਰਪਾ ਕਰਕੇ ਬੁਝਾਈ ਸਮਝਾ ਦਿੱਤੀ ਹੈ।
ਰਹਾਉ। ਮੇਰਾ ਪ੍ਰਭ ਬਿਸਰੈ ਹਉ ਮਰੋ ਦੁਖਾਲੀ।
ਜੇ ਮੇਰਾ ਵਾਹਿਗੁਰੂ ਭੁੱਲ ਜੇ, ਰਹਾਉ ਵਿਸਰਾਮ ਦੇ ਕੇ ਕਹਿੰਦੇ ਹੈ, ਤਾਂ ਹਉ ਜਗਿਆਸੂ ਕਹਿੰਦਾ ਕਿ ਮਹਾਰਾਜ ਮੈਂ ਦੁੱਖ ਵਾਲੀ ਹੋ ਕੇ ਸਾਡਾ ਮਰਨਾ ਹੁੰਦਾ, ਦੁਖਾਲੀ ਹੋ ਕੇ, ਦੁੱਖ ਵਾਲੀ ਹੋ ਕੇ।
ਸਾਸ ਗਿਰਾਸ ਜਪੋ ਆਪਣੇ ਹਰ ਭਾਲੀ।
ਹਰੀ ਜੋ ਹੈ ਆਪਣਾ ਗੁਰਾਂ ਦੁਆਰਾ ਉਸਦੀ ਭਾਲ ਕਰਕੇ, ਖੋਜ ਕਰਕੇ ਸਵਾਸ ਗਿਆ ਜਪਣਾ ਕਰੀਏ, ਇਉਂ ਆਪਣੇ ਹਰੀ ਨੂੰ ਭਾਲ ਲਈਦਾ, ਲੱਭ ਲਈਦਾ ਹੈ ਅੰਦਰੋਂ ਹੀ।
ਸਦ ਬੈਰਾਗਨ ਹਰ ਨਾਮ ਨਿਹਾਲੀ।
ਜੋ ਪਰਮੇਸ਼ਰ ਦੇ ਨਾਮ ਕਰਕੇ ਨਿਹਾਲ ਹੋ ਗਈ ਹੈ ਨਾ, ਉਹ ਸਦਾ ਵਿਰਾਗਵਾਨ ਸੁਰਤ ਹੈ ਉਹਨਾਂ ਦੀ, ਕਦੇ ਕਿਸੇ ਪਦਾਰਥ 'ਚ ਫਸਦੇ ਨਹੀਂ ਹਨ ਉਹ।
ਅਬ ਜਾਣੇ ਗੁਰਮੁਖ ਹਰ ਨਾਲੀ।
ਆਵੇ ਇਸ ਮਨੁੱਖਾ ਜਨਮ ਵਿੱਚ ਜਾਣਿਆ ਹੈ ਗੁਰਮੁਖਾਂ ਦੀ ਸੰਗਤ ਕਰਕੇ, ਗੁਰਾਂ ਦੁਆਰਾ, ਕਿ ਹਰੀ ਨਾਲ ਹੀ ਅੰਗ ਸੰਗ ਹੈ।
ਅਕਥ ਕਥਾ ਕਹੀਐ ਗੁਰ
ਇਹ ਭਾਈ ਕਹਿਣ ਤੋਂ ਰਹਿਤ ਕਥਾ ਹੈ। ਗੁਰੂ ਸਾਹਿਬ ਨੂੰ ਜੋ ਭਾ ਜਾਵੇ ਤਾਂ ਕਹਿ ਦਿੰਦੇ, ਦੱਸ ਦਿੰਦੇ ਆ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ।
ਪ੍ਰਭ ਅਗਮ ਅਗੋਚਰ ਦੇ ਦਿਖਾਏ।
ਜੋ ਪਰਮੇਸ਼ਰ ਮਨ ਕਰਕੇ ਅਗੰਮ ਹੈ, ਇੰਦਰੀਆਂ ਦੇ ਅਵਿਸ਼ੇ ਹੈ, ਉਹਨੂੰ ਸਾਰਿਆਂ ਥਾਵਾਂ 'ਚ ਹੀ ਪ੍ਰਗਟ ਕਰਕੇ ਵਿਖਾਉਂਦੇ ਜੋਤੀ ਸਰੂਪ ਨੂੰ ਬ੍ਰਹਮਾਕਾਰ ਬਿਰਤੀ ਕਰਕੇ।
ਬਿਨ ਗੁਰ ਕਰਨੀ ਕਿਆ ਕਾਰ ਕਮਾਏ।
ਹੋਰ ਭਾਈ ਕੀ ਕਾਰ ਜਪ ਤਪ ਕਰਦੇ ਫਿਰਨਾ, ਬਿਨਾਂ ਗੁਰੂ ਸਾਹਿਬ ਦੀ ਭਗਤੀ ਤੋਂ ਕੀ ਕਾਰ ਕਮਾਉਣੀ ਹੈ? ਕਿਸੇ ਕਾਰਨ ਕੰਮ ਤਾਂ ਆਉਣਾ ਨਹੀਂ। ਇਸ ਕਰਕੇ ਗੁਰੂ ਸਾਹਿਬ ਦੀ ਭਗਤੀ ਕਰੋ, ਸਾਰੀਆਂ ਕਮਾਈਆਂ ਚੋਂ ਇਹ ਕਮਾਈ ਹੈ।
ਹਉ ਮੈਂ ਮੇਟ ਚੱਲੈ ਗੁਰ ਸ਼ਬਦ ਸਮਾਏ।
ਕਰਨੀ ਭਗਤੀ ਕਿਵੇਂ ਕਰੀਏ? ਕਹਿੰਦੇ ਹਉਮੈ ਨੂੰ ਮੇਟ ਕੇ ਚੱਲੇ, ਗੁਰੂ ਸਾਹਿਬ ਦੇ ਸ਼ਬਦ ਵਿੱਚ ਲੀਨ ਕਰੇ, ਬਿਰਤੀ ਨੂੰ ਸਮਾਵੇ, ਮੇਲੇ ਮਸਤ ਕਰੇ।
ਮਨਮੁਖ ਵਿਛੜੈ ਖੋਟੀ ਰਾਸ।
ਜਿਹੜੇ ਮਨਮੁਖ ਲੋਕ ਆ, ਉਹਨਾਂ ਦੀ ਖੁਟਿਆਈ ਵਾਲੀ ਰਾਸ ਪੂੰਜੀ ਹੈ, ਸਰਧਾ ਹੈ। ਉਹ ਖੋਟੇ ਭੂਤਾਂ ਪ੍ਰੇਤਾਂ ਦੀ, ਮੜੀਆਂ ਮਸਾਣਾਂ ਦੀਆਂ ਪੂਜਾ ਕਰਦੇ ਰਹਿੰਦੇ ਹੈ। ਇਸ ਕਰਕੇ ਮਨੁੱਖਾਂ ਦੀ ਬੁੱਧੀ ਵਿਛੜੀ ਰਹਿੰਦੀ ਸਰੂਪ ਵੱਲੋਂ, ਖੋਟੀ ਸਰਧਾ ਹੋਣੇ ਕਰਕੇ।
ਗੁਰਮੁਖ ਨਾਮ ਮਿਲੈ ਸਾਬਾਸ।
ਜਿਹੜੇ ਗੁਰਮੁਖ ਹੈ ਉਹ ਧੰਨਤਾ ਦੇ ਯੋਗ ਹੈ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਮਿਲਦਾ ਹੈ, ਨਾਮ ਕਰਕੇ ਨਾਮੀ ਚ ਮਿਲ ਜਾਂਦੇ ਹੈ, ਉਹ ਧੰਨਤਾ ਦੇ ਯੋਗ ਹੁੰਦੇ ਹਨ।
ਹਰ ਕਿਰਪਾ ਧਾਰੀ ਦਾਸਨ ਦਾਸ।
ਜੋ ਮਹਾਰਾਜ ਦੇ ਦਾਸਾਂ ਦੇ ਦਾਸ ਹੋਏ ਹੈ, ਸੇਵਕਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਹੋਏ ਹੈ। ਦਾਸ ਜਿਹੜੇ ਇੰਦਰੀਏ ਹੈ, ਇਹਨਾਂ ਦੇ ਜੀਵ ਦਾਸ ਬਣੇ ਹੋਏ ਹੈ। ਇਹਨਾਂ ਦਾਸਾਂ ਨੂੰ ਆਪਦੇ ਦਾਸ ਬਣਾ ਕੇ ਵਾਹਿਗੁਰੂ ਦੇ ਸੇਵਕਾਂ ਦੇ ਸੇਵਕ ਜਿਹੜੇ ਬਣੇ ਹੈ, ਉਹਨਾਂ ਤੇ ਹਰੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਜਨ ਨਾਨਕ ਹਰ ਨਾਮ ਧਨ ਰਾਸ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਜਨਾਂ ਦੇ ਤਾਂ ਹੀ ਪਰਮੇਸ਼ਰ ਦੇ ਨਾਮ ਦੀ ਧਨ ਦੀ ਇਹ ਰਾਸ ਪੂੰਜੀ ਪ੍ਰਾਪਤ ਹੁੰਦੀ ਹੈ, ਸੱਚਾ ਧਨ ਹੈ। ਉਹਨਾਂ ਕੋਲ ਦੇ ਨਾਮ ਧਨ ਜਿਹੜਾ ਰਾਸ ਸੱਚਾ ਹੈ, ਸੱਚਾ ਨਾਮ ਧਨ ਗੁਰਮੁਖਾਂ ਨੂੰ ਪ੍ਰਾਪਤ ਹੋਇਆ। ਸਤਿਗੁਰੂ ਜੀ ਕਹਿੰਦੇ ਹਨ, ਇਹ ਚਾਰ ਸ਼ਬਦ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੇ ਹਨ।
ਹਰ ਕਿਰਪਾ ਧਾਰੀ ਦਾਸਨ ਦਾਸ।
ਤਾਰੀ ਦਾਸਨ ਦਾਸ, ਜਨ ਨਾਨਕ ਹਰ ਨਾਮ ਧਨ ਰਾਸ।
ਜਨ ਨਾਨਕ ਹਰ ਨਾਮ ਧਨ ਰਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।